ਸੋ ਸਤਿਗੁਰੂ ਕਹਿੰਦੇ ਨੇ, ਦਰਸ਼ਨ ਪਿਆਸੀ ਦਿਨਸ ਰਾਤ ਚਿਤਵੋ ਅਣਦਿਨ ਨੀਤ। ਮੇਰੀ ਜਿਹੜੀ ਬਿਰਤੀ ਹੈ ਉਹ ਦਰਸ਼ਨਾਂ ਦੀ ਪਿਆਸੀ ਹੈ, ਦਿਨ ਰਾਤ ਮੈਂ ਚਿਤਵਣੀਆਂ ਕਰਦਾ ਹਾਂ, ਦਿਨ ਰਾਤ। ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਹੇ ਪ੍ਰਮਾਤਮਾ, ਕਪਟ ਖੋਲੋ, ਆਸਾ ਤੇ ਅੰਦੇਸਾ ਦੇ ਜਿਹੜੇ ਤਖਤੇ ਨੇ ਤੇ ਦੇਹ ਦੇ ਆਖ ਦਾ ਜਿਹੜਾ ਜਿੰਦਰਾ ਨਾ ਉਹ ਖੋਲ ਦਿਓ। ਜਿਹੜਾ ਵਿੱਚ ਪਰਦਾ ਪਿਆ ਹੋਇਆ ਹਉਮੈ ਦਾ, ਜਿਸ ਪਰਦੇ ਕਾਰਨ ਆਪ ਜੀ ਦੇ ਮੈਨੂੰ ਦਿਦਾਰੇ ਨਹੀਂ ਹੋ ਰਹੇ, ਉਹ ਪਰਦਾ ਕਰ ਕਿਰਪਾ ਕਰਕੇ ਪਾਸੇ ਕਰ ਦਿਓ। ਉਹ ਪਰਦਾ ਪਾਸੇ ਕਰ ਦਿਓ, ਹੰਗਤਾ ਦਾ, ਹੰਕਾਰ ਦਾ, ਉਹ ਪਾਸੇ ਕਰ ਦਿਓ, ਕਿਰਪਾ ਕਰੋ। ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਹੇ ਪਿਆਰੇ ਮਿੱਤਰ, ਉਸ ਪਰਮਾਤਮਾ ਦੇ ਨਾਲ ਮਿਲਾ ਦਿਓ। ਸ਼ੰਤ ਸੁਣ ਯਾਰ ਹਮਾਰੇ ਸੱਜਣ ਇਕ ਕਰੋ ਬੇਨਤੀ ਆ। ਇੱਥੇ ਮਹਾਰਾਜ ਫਿਰ ਬੇਨਤੀ ਦੇ ਰੂਪ ਵਿੱਚ ਸ਼ਬਦ ਉਚਾਰਨ ਕਰਦੇ ਆ। ਯਾਰ ਮਿੱਤਰ ਨੂੰ, ਜਿਹਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋਈ ਆ, ਉਹਨੂੰ ਬੇਨਤੀ ਕਰਦੇ ਆ, ਜਿਹਨੂੰ ਮਿਲ ਚੁੱਕਾ ਹੈ ਪ੍ਰਮਾਤਮਾ। ਕੀ ਕਹਿੰਦੇ ਨੇ ਉਹਨੂੰ? ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨਤੀ ਆ। ਹੇ ਮੇਰੇ ਯਾਰ, ਹੇ ਮੇਰੇ ਮਿੱਤਰ, ਮੈਂ ਇੱਕ ਬੇਨਤੀ ਕਰਦਾ ਵਾਂ, ਮੇਰੀ ਬੇਨਤੀ ਨੂੰ ਸੁਣ ਲਓ। ਕਿਹੜੀ ਬੇਨਤੀ ਹੈ? ਉਹ ਇਹ ਬੇਨਤੀ ਹੈ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ। ਜਿਹੜਾ ਮਨਾਂ ਨੂੰ ਮੋਹਣ ਵਾਲਾ ਪਰਮਾਤਮਾ ਹੈ, ਪਿਆਰਾ ਹੈ, ਉਹਨੂੰ ਮੈਂ ਲੱਭਦਾ ਫਿਰਦਾ ਹਾਂ, ਉਹਨੂੰ ਮੈਂ ਖੋਜਦਾ ਫਿਰਦਾ ਹਾਂ, ਕਿਤੇ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਏ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ ਇੱਕ ਭੋਰੀ ਦਰਸ਼ਨ ਦੀਜੈ। ਕਹਿਣ ਲੱਗੇ ਤੁਹਾਨੂੰ ਪਰਮਾਤਮਾ ਮਿਲ ਗਿਆ ਹੈ ਤੇ ਮੈਨੂੰ ਵੀ ਮਿਲਾ ਦਿਓ। ਤਿਸ ਦਸ, ਉਹਦੀ ਦਸ ਪਾ ਦਿਓ, ਰਹਿੰਦਾ ਕਿੱਥੇ ਆ, ਉਹ ਬੈਠਾ ਕਿੱਥੇ ਆ, ਉਹਦੀ ਦਸ ਪਾ ਦਿਓ ਮੈਨੂੰ, ਉਹਦੇ ਉਹਦੇ ਬਾਰੇ ਦੱਸ ਦਿਓ, ਉਹਦੇ ਘਰ ਦਾ ਰਸਤਾ ਦੱਸ ਦਿਓ। ਤੇ ਜੇ ਤੁਸੀਂ ਦੱਸ ਦਿਓਗੇ, ਫਿਰ ਕਹਿਣ ਲੱਗੇ ਸਿਰ ਧਰੀ ਉਤਾਰੇ, ਮੈਂ ਆਪਣਾ ਸਿਰ ਜਿਹੜਾ ਉਹ ਵੱਢ ਕੇ ਤੁਹਾਡੇ ਚਰਨਾਂ 'ਚ ਰੱਖ ਦਿਆਂਗਾ ਜੇ ਤੁਸੀਂ ਮੈਨੂੰ ਰੱਬ ਨਾਲ ਮਿਲਾ ਦਿਓਗੇ। ਆਖੋ ਸਤਨਾਮ ਵਾਹਿਗੁਰੂ। ਇੱਕ ਭੋਰੀ ਦਰਸ਼ਨ ਦੀਜੈ, ਇੱਕ ਭੋਰੀ ਮਾਤਰ ਹੀ ਮੈਨੂੰ ਪਰਮਾਤਮਾ ਦੇ ਦਿਦਾਰੇ ਕਰਾ ਦਿਓ। ਇੱਕ ਭੋਰੀ ਮਾਤਰ, ਅਥਵਾ ਮੇਰੀ ਬਿਰਤੀ ਬੜੀ ਭੋਲੀ ਆ। ਯਾਦ ਰੱਖਣਾ, ਬਾਣੀ ਕਹਿੰਦੀ ਆ ਭੋਲੇ ਭਾਏ ਮਿਲੇ ਰਘੁਰਾਇਆ। ਭਗਤ ਧੰਨਾ ਕੋਈ ਚਤਰਾਈਆਂ ਨਹੀਂ ਸੀ ਕਰਦਾ, ਭਗਤ ਧੰਨਾ ਭੋਲੇ ਸੁਭਾਅ ਦਾ ਸੀ। ਜੇ ਭੋਲੇ ਸੁਭਾਅ ਦਾ ਸੀ ਤੇ ਰੱਬ ਮਿਲ ਗਿਆ। ਜਿਹੜਾ ਬ੍ਰਾਹਮਣ ਤਰਲੋਚਨ ਸੀ ਪੰਡਤ, ਉਹ ਚਤਰਾਈਆਂ ਕਰਦਾ ਸੀ, ਉਹ ਵਾਂਝਾ ਰਹਿ ਗਿਆ, ਭਾਵੇਂ ਬਾਅਦ ਵਿੱਚ ਦਰਸ਼ਨ ਕਰਵਾ ਦਿੱਤੇ। ਗੁਰਮੁਖੋ ਬਾਣੀ ਕਹਿੰਦੀ ਚਤਰਾਈ ਨਾ ਚਤੁਰਭੁਜ ਪਾਈਏ।
ਚਤਰਾਈਆਂ ਕਰਨ ਵਾਲੇ ਬੰਦਿਆਂ ਨੂੰ ਕਦੇ ਰੱਬ ਨਹੀਂ ਜੇ ਮਿਲਦਾ। ਭੋਲੇ ਭਾਏ ਮਿਲੇ ਰਘੁਰਾਇਆ, ਭੋਲੀ ਬਿਰਤੀ ਵਾਲਿਆਂ ਨੂੰ ਹੀ ਰੱਬ ਮਿਲਦਾ ਹੈ। ਇੱਥੇ ਕਹਿੰਦੇ ਜੇ ਭੋਲੇ ਸੁਭਾਅ ਵਾਲੇ ਨੂੰ ਭੋਰੀ ਮਾਤਰ ਹੀ ਰੱਬ ਦੇ ਕਿਤੇ ਦਰਸ਼ਨ ਕਰਵਾ ਦਿਓ ਤਾਂ ਆਪਣਾ ਸਿਰ ਵੱਢ ਕੇ ਤੁਹਾਡੇ ਚਰਨਾਂ 'ਚ ਰੱਖ ਦੇਵਾਂਗਾ। ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ, ਮੇਰੇ ਜਿਹੜੇ ਨੈਣ ਹਨ, ਜਿਹੜੇ ਨੇਤਰ ਹਨ, ਉਹ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਏ ਹਨ, ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਏ ਹਨ। ਇੱਕ ਤਿਲ ਭੀ ਨਾ ਧਰੀਜੈ, ਹੁਣ ਤਿਲ ਮਾਤਰ ਵੀ ਮੇਰੇ ਕੋਲੋਂ ਧੀਰਜ ਨਹੀਂ ਧਾਰੀ ਜਾਂਦੀ ਵੀ ਮੈਨੂੰ ਰੱਬ ਛੇਤੀ ਮਿਲ ਜਾਏ। ਇੱਕ ਤਿਲ ਮਾਤਰ ਵੀ ਮੈਨੂੰ ਧੀਰਜ ਨਹੀਂ ਆ ਰਹੀ ਜਿੰਨਾ ਚਿਰ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤਰਕ ਜਿਵੈ ਤਿਸੰਤੀਆ। ਇੱਥੇ ਕਹਿੰਦੇ ਨੇ ਦੇਖੋ ਮੇਰਾ ਅੰਦਰ ਇੰਨਾ ਕੁ ਰੱਬ ਨਾਲ ਜੁੜਿਆ ਏ, ਇੰਨਾ ਕੁ ਰੱਬ ਨੂੰ ਚਾਹੁੰਦਾ ਏ, ਇੰਨੀ ਕੁ ਇੰਨੀ ਕੁ ਚਾਹਤ ਰੱਖਦਾ ਏ, ਕਿੰਨੀ ਕੁ ਰੱਖਦਾ ਏ, ਕਿੰਨੀ ਕੁ ਅੰਦਰ ਜਿਹੜੀ ਰੱਬ ਦੀ ਪਿਆਸ ਲੱਗੀ ਹੋਏ ਦਰਸ਼ਨਾਂ ਦੀ। ਕਹਿਣ ਲੱਗੇ ਪ੍ਰਭ ਸਿਉ ਮਨ ਲੀਨਾ, ਇੰਨਾ ਲੀਨ ਹੋ ਗਿਆ ਰੱਬ ਦੇ ਨਾਲ ਮਨ, ਜਿਉਂ ਜਲ ਮੀਨਾ। ਕਹਿੰਦੇ ਜਿਵੇਂ ਜਲ ਵਿੱਚ ਮੱਛੀ ਰਹਿੰਦੀ ਨਾ ਮੱਛੀ, ਤੇ ਮੱਛੀ ਜਲ ਵਿੱਚ ਹੀ ਲੀਨ ਹੋ ਜਾਂਦੀ ਹੈ। ਤੇ ਮੱਛੀ ਦਾ ਸੁਭਾਅ ਹੈ, ਮੱਛੀ 'ਚ ਇੱਕ ਗੁਣ ਹੈ, ਜਿਹੜੀ ਮੱਛੀ ਹੈ ਨਾ ਉਹ ਪਾਣੀ ਵਿੱਚ ਹੀ ਪੈਦਾ ਹੁੰਦੀ ਹੈ, ਪਾਣੀ ਵਿੱਚ ਹੀ ਉਹ ਆਨੰਦ ਮਾਣਦੀ ਹੈ, ਪਾਣੀ ਵਿੱਚ ਹੀ ਭੋਜਨ ਖਾਂਦੀ ਤੇ ਪਾਣੀ ਵਿੱਚ ਹੀ ਸਰੀਰ ਛੱਡ ਦਿੰਦੀ ਹੈ। ਪਰ ਮੱਛੀ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ। ਜੇ ਕੋਈ ਮੱਛੀ ਨੂੰ ਪਾਣੀ ਚੋਂ ਬਾਹਰ ਕੱਢ ਕੇ ਰੱਖ ਦੇਵੇ ਤੇ ਮੱਛੀ ਮਰ ਜਾਏਗੀ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਕਹਿਣ ਲੱਗੇ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਗੁਰਸਿੱਖ ਦਾ ਜੀਵਨ ਵੀ ਮੱਛੀ ਵਰਗਾ ਹੁੰਦਾ ਜੇ। ਗੁਰਮੁਖੋ ਦੇਖੋ, ਇੱਕ ਮਾਹੀਗੀਰ ਨੇ ਮੱਛੀ ਨੂੰ ਪਕੜਿਆ ਜਾਲ ਨਾਲ, ਉਹਨੂੰ ਘਰ ਲਿਆਇਆ, ਉਹਨੂੰ ਕੱਟਿਆ, ਵੱਢਿਆ, ਰਿੰਨ੍ਹਿਆ। ਉਹਨੂੰ ਰਿੰਨ ਕਰਕੇ ਕਹਿਣ ਲੱਗੇ ਜਦੋਂ ਉਹਦਾ ਭੋਜਨ ਕੀਤਾ ਦੰਦਾਂ ਦੇ ਨਾਲ ਚਿੱਥ ਚਿੱਥ ਕੇ, ਉਹ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਮਹਾਰਾਜ ਕਹਿਣ ਲੱਗੇ ਮੀਨ ਪਕਰ ਫਾਂਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਵਿਸਰਿਓ ਪਾਣੀ। ਮੱਛੀ ਨੂੰ ਖਾ ਵੀ ਲਿਆ ਪਰ ਮੱਛੀ ਨੂੰ ਫਿਰ ਵੀ ਪਾਣੀ ਨਹੀਂ ਵਿਸਰਿਆ। ਜਿਹੜਾ ਮੱਛੀ ਖਾਂਦਾ ਹੈ ਉਹਨੂੰ ਤੇਹ ਬਾਹਲੀ ਲੱਗਦੀ ਆ। ਅਸਲ ਵਿੱਚ ਉਹ ਤੇ ਪਿਆਸ ਬੰਦੇ ਦੀ ਨਹੀਂ, ਉਹ ਮੱਛੀ ਦੀ ਹੈ। ਮੱਛੀ ਮਰ ਕੇ ਵੀ ਪਾਣੀ ਨਹੀਂ ਵਿਸਾਰਦੀ, ਮੱਛੀ ਮਰ ਕੇ ਵੀ ਪਾਣੀ ਨਹੀਂ ਵਿਸਾਰਦੀ। ਤੇ ਭਾਈ ਸਾਹਿਬ ਭਾਈ ਮਤੀ ਦਾਸ ਵਰਗੇ ਜਿਨ੍ਹਾਂ ਨੂੰ ਮਾਹੀਗੀਰ ਔਰੰਗਜ਼ੇਬ ਨੇ ਪਕੜਿਆ, ਫੱਟਿਆਂ ਵਿੱਚ ਜਕੜ ਦਿੱਤਾ, ਬੜੇ ਲਾਲਚ ਦਿੱਤੇ ਤੇ ਸੀਸ ਤੇ ਆਰਾ ਫੇਰਿਆ ਗਿਆ। ਗੁਰਮੁਖੋ ਦੋ ਟੋਟੇ ਕਰ ਦਿੱਤੇ ਭਾਈ ਮਤੀ ਦਾਸ ਜੀ ਦੇ, ਪਰ ਦੋਨਾਂ ਟੋਟਿਆਂ ਵਿੱਚੋਂ ਵੀ ਜਪਜੀ ਸਾਹਿਬ ਦੀਆਂ ਆਵਾਜ਼ਾਂ ਆ ਰਹੀਆਂ ਸੀ। ਜੇ ਮੱਛੀ ਮਰ ਕੇ ਨਹੀਂ ਪਾਣੀ ਨੂੰ ਵਿਸਾਰਦੀ ਤੇ ਗੁਰੂ ਕੇ ਸਿੱਖ ਕੱਟੇ ਵੱਢੇ ਜਾਂਦੇ ਆ, ਤੇ ਗੁਰੂ ਕੇ ਸਿੱਖ ਬਾਣੀ ਨੂੰ ਫਿਰ ਵੀ ਨਹੀਂ ਵਿਸਾਰਦੇ। ਉਹ ਗੁਰਮੁਖੋ ਉਹਨਾਂ ਦੇ ਟੁਕੜਿਆਂ ਵਿੱਚੋਂ ਹੀ ਗੁਰਬਾਣੀ ਦੀਆਂ ਆਵਾਜ਼ਾਂ ਆਉਂਦੀਆਂ ਨੇ। ਬੰਦ ਬੰਦ ਕੱਟਿਆ ਜਾਏ, ਜਪਜੀ ਸਾਹਿਬ ਤਾਂ ਵੀ ਨਹੀਂ ਵਿਸਰਦਾ, ਖੋਪਰ ਲਹਿ ਜਾਵੇ ਜਪਜੀ ਸਾਹਿਬ ਤਾਂ ਵੀ ਨਹੀਂ ਵਿਸਰਦਾ। ਗੁਰੂ ਪਿਆਰਿਓ, ਦੋ ਟੋਟੇ ਹੋ ਜਾਣ ਸਰੀਰ ਦੇ ਆਰੇ ਨਾਲ, ਜਪਜੀ ਸਾਹਿਬ ਤਾਂ ਵੀ ਨਹੀਂ ਵਿਸਰਦਾ, ਕਿਉਂਕਿ ਸਿੱਖ ਦਾ ਜੀਵਨ ਇੰਨਾ ਬਣ ਚੁੱਕਾ, ਉਹ ਬਾਣੀ ਨਾਲ ਇੰਨੇ ਕੁ ਲੀਨ ਹੋ ਗਏ ਆ, ਬਾਣੀ ਨਹੀਂ ਵਿਸਰਦੀ ਉਹਨਾਂ ਨੂੰ। ਕਹਿੰਦੇ ਇਹੋ ਜਿਹਾ ਜੀਵਨ ਹੈ ਗੁਰਸਿੱਖ ਦਾ। ਤੇ ਮਹਾਰਾਜ ਕਹਿੰਦੇ ਅਸੀਂ ਇੰਨਾ ਕੁ ਲੀਨ ਹੋ ਗਏ ਆ ਜਿਵੇਂ ਮੱਛੀ ਪਾਣੀ ਨਹੀਂ ਵਿਸਾਰਦੀ, ਪਾਣੀ ਦੇ ਨਾਲ ਜੁੜੀ ਹੈ। ਕਹਿਣ ਲੱਗੇ ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਜਿਵੇਂ ਮੱਛੀ ਪਾਣੀ ਵਿੱਚ ਲੀਨ ਹੋ ਚੁੱਕੀ ਆ। ਚਾਤਰਕ ਜਿਵੇਂ ਤਸੰਤੀਆ, ਤੇ ਜਿਵੇਂ ਚਾਤਰਕ ਜਿਹੜਾ ਬਬੀਹਾ ਹੈ ਉਹ ਤਸੰਤੀਆ ਕਹਿੰਦੇ ਨੇ ਉਹਦੇ ਅੰਦਰ ਪਿਆਸ ਹੈ ਸ਼ਵਾਂਤੀ ਬੂੰਦ ਦੀ। ਇਸੇ ਤਰ੍ਹਾਂ ਸਾਡੇ ਅੰਦਰ ਰੱਬ ਦੇ ਦਰਸ਼ਨਾਂ ਦੀ ਪਿਆਸ ਹੈ। ਜਨ ਨਾਨਕ ਗੁਰ ਪੂਰਾ ਪਾਇਆ ਸਗਲੀ ਤਿਖਾ ਬੁਝੰਤੀਆ। ਜਦੋਂ ਪੂਰੇ ਪ੍ਰਮਾਤਮਾ ਦੀ ਪ੍ਰਾਪਤੀ ਹੋਈ ਨਾ, ਤੇ ਕਹਿਣ ਲੱਗੇ ਸਾਰੀ ਤ੍ਰਿਸ਼ਾ ਜਿਹੜੀ ਸੀ ਨਾ, ਪਿਆਸ ਜਿਹੜੀ ਸੀ ਬੁਝ ਗਈ। ਜਿਵੇਂ ਚਾਤਰਕ ਨੂੰ ਸ਼ਵਾਂਤੀ ਬੂੰਦ ਮਿਲ ਜਾਏ ਤੇ ਉਹਦੀ ਤ੍ਰਿਸ਼ਨਾ ਬੁਝ ਜਾਂਦੀ ਹੈ, ਇਸੇ ਤਰ੍ਹਾਂ ਜਦੋਂ ਗੁਰੂ ਕੇ ਸਿੱਖ ਨੂੰ ਗੁਰੂ ਦੇ ਦਰਸ਼ਨਾਂ ਦੀ ਇੱਕ ਬੂੰਦ ਮਿਲ ਜਾਂਦੀ ਹੈ ਤੇ ਗੁਰੂ ਕੇ ਸਿੱਖ ਦੇ ਅੰਦਰ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਗੁਰਮੁਖੋ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੀ ਗੁਣ ਗਾਓ। ਜਿਨ੍ਹਾਂ ਨੇ ਪੂਰੇ ਗੁਰੂ ਨੂੰ ਪ੍ਰਾਪਤ ਕਰ ਲਿਆ ਹੈ ਉਹ ਫਿਰ ਗੁਰੂ ਪਿਆਰਿਓ ਪੂਰੇ ਗੁਰੂ ਦੇ ਗੁਣ ਗਾਉਂਦੇ ਆ, ਅਧੂਰੇ ਦੇ ਨਹੀਂ ਗਾਉਂਦੇ, ਦੇਹ ਧਾਰੀ ਦੇ ਨਹੀਂ ਗਾਉਂਦੇ। ਉਹ ਕਦੇ ਦੇਹ ਤੇ ਧਾਰੀ ਦੇ ਮਗਰ ਨਹੀਂ ਲੱਗਦੇ, ਉਹ ਲੱਗਦੇ ਆ ਗੁਰੂ ਗ੍ਰੰਥ ਸਾਹਿਬ ਦੇ ਮਗਰ। ਕਿਉਂਕਿ ਸਾਨੂੰ ਸਤਾਰਾਂ ਸੌ ਅੱਠ ਦੇ ਵਿੱਚ ਦਸਵੇਂ ਪਾਤਸ਼ਾਹ ਨੇ ਹੁਕਮ ਕੀਤਾ ਹੈ ਕਿ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਸੀਸ ਨਹੀਂ ਝੁਕਾਉਣਾ। ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰਮੁਖੋ ਮੱਛੀ ਕਦੇ ਨਕਲੀ ਪਾਣੀ ਤੇ ਨਹੀਂ ਬਹਿੰਦੀ, ਭੌਰਾ ਕਦੇ ਕਦੇ ਵੀ ਨਕਲੀ ਫੁੱਲ ਤੇ ਨਹੀਂ ਬਹਿੰਦਾ, ਯਾਦ ਰੱਖਣਾ। ਤੇ ਜਿਹੜਾ ਪਤੰਗਾ ਹੈ ਨਕਲੀ ਦੀਵੇ ਦੀ ਲਾਟ ਤੇ ਨਹੀਂ ਬਹਿੰਦਾ। ਉਹਨਾਂ ਨੂੰ ਪਤਾ ਵੀ ਅਸਲੀ ਅਸਲੀ ਅਸਲ ਕੀ ਆ ਤੇ ਨਕਲ ਕੀ ਆ, ਪਰ ਅਸੀਂ ਪਛਾਣ ਨਹੀਂ ਕਰਦੇ ਗੁਰੂ ਦੀ, ਸਾਨੂੰ ਪਛਾਣ ਨਹੀਂ ਆ ਰਹੀ ਅਸਲ ਅਸਲ ਗੁਰੂ ਕਿਹੜਾ ਹੈ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਗੁਰੂ ਕੋਈ ਨਹੀਂ ਹੈ। ਇਹ ਸਤਿਗੁਰਾਂ ਨੇ ਪਾਵਨ ਪਵਿੱਤਰ ਉਪਦੇਸ਼ ਸਾਨੂੰ ਕਲਯੁਗੀ ਜੀਵਨ ਨੂੰ ਬਖਸ਼ ਬਖਸ਼ਿਆ ਹੈ, ਸਾਡੇ ਹਿਰਦੇ ਤੇ ਵਸ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।